ਸਭ ਤੋਂ ਪਹਿਲਾਂ ਕਿਹਾ ਕਿ ਜੀ ਇਹ ਸਾਜ਼ਿਸ਼ ਤਹਿਤ ਹੁੰਦੇ ਆ। ਔਰ ਸੁਨੀਲ ਜਾਖੜ ਜੀ ਨੇ ਜਦੋਂ ਕਾਂਗਰਸ 'ਚ ਸੀ, ਪ੍ਰਧਾਨ ਮੰਤਰੀ ਜੀ ਦਾ ਅਸਤੀਫਾ ਮੰਗਿਆ ਸੀ ਕਿ ਜੀ ਚਾਲੀ ਬੰਦੇ ਪੁਲਵਾਮਾ 'ਚ ਮਾਰੇ ਗਏ ਹੈ, ਸ਼ਹੀਦ ਹੋਏ ਹੈ ਸਾਡੇ ਨੌਜਵਾਨ, ਤਾਂ ਇਸ ਕਰਕੇ ਪ੍ਰਧਾਨ ਮੰਤਰੀ ਅਸਤੀਫਾ ਦੇਵੇ। ਅੱਜ ਮੈਂ ਜਾਖੜ ਸਾਹਿਬ ਨੂੰ ਕਹਿੰਦਾ ਕਿ ਅੱਜ ਤੁਸੀਂ ਦੱਸੋ, ਆਪਣਾ ਸਪਸ਼ਟ ਕਰੋਗੇ, ਤੁਸੀਂ ਕਿਆ ਕਹਿੰਦੇ ਹੋ? ਅੱਜ ਉਦੋਂ ਅਸਤੀਫਾ ਮੰਗਿਆ ਸੀ, ਅੱਜ ਤੁਸੀਂ ਕਿਆ ਕਹਿੰਦੇ ਹੋ? ਇਹ ਜਦ ਵੀ ਵੋਟਾਂ ਆਉਂਦੀਆਂ ਤਾਂ ਸਾਡੇ ਨੌਜਵਾਨ ਜਿਹੜੇ ਫੌਜ ਵਿੱਚ ਹੈ, ਜਿਹੜੇ ਸਾਡੇ ਰੱਖਿਆ ਕਰਦੇ ਹੈ, ਉਹ ਉਹਨਾਂ ਤੇ ਅਟੈਕ ਹੁੰਦੇ ਹੈ। ਮੈਂ ਇਹ ਪੁੱਛਿਆ ਹੈ ਕਿ ਕਿਉਂ ਵੋਟਾਂ ਵਿੱਚ ਹੁੰਦੇ ਹੈ, ਕਿਉਂ ਪੁਲਿਸ ਦੀ ਤਹਿਕੀਕਾਤ ਨਹੀਂ ਹੁੰਦੀ, ਕਿਉਂ ਕਾਰਵਾਈ ਨਹੀਂ ਹੁੰਦੀ? ਜਾਖੜ ਸਾਹਿਬ ਨੇ ਸਭ ਤੋਂ ਪਹਿਲਾਂ ਕਿਹਾ ਕਿ ਜੀ ਇਹ ਸਾਜ਼ਿਸ਼ ਤਹਿਤ ਹੁੰਦੇ ਆ। ਔਰ ਸੁਨੀਲ ਜਾਖੜ ਜੀ ਨੇ ਜਦੋਂ ਕਾਂਗਰਸ 'ਚ ਸੀ, ਪ੍ਰਧਾਨ ਮੰਤਰੀ ਜੀ ਦਾ ਅਸਤੀਫਾ ਮੰਗਿਆ ਸੀ ਕਿ ਜੀ ਚਾਲੀ ਬੰਦੇ ਪੁਲਵਾਮਾ 'ਚ ਮਾਰੇ ਗਏ ਹੈ, ਸ਼ਹੀਦ ਹੋਏ ਹੈ ਸਾਡੇ ਨੌਜਵਾਨ, ਤਾਂ ਇਸ ਕਰਕੇ ਪ੍ਰਧਾਨ ਮੰਤਰੀ ਅਸਤੀਫਾ ਦੇਵੇ। ਅੱਜ ਮੈਂ ਜਾਖੜ ਸਾਹਿਬ ਨੂੰ ਕਹਿੰਦਾ ਕਿ ਅੱਜ ਤੁਸੀਂ ਦੱਸੋ, ਆਪਣਾ ਸਪਸ਼ਟ ਕਰੋਗੇ, ਤੁਸੀਂ ਕਿਆ ਕਹਿੰਦੇ ਹੋ? ਅੱਜ ਉਦੋਂ ਅਸਤੀਫਾ ਮੰਗਿਆ ਸੀ, ਅੱਜ ਤੁਸੀਂ ਕਿਆ ਕਹਿੰਦੇ ਹੋ? ਇਹ ਜਦ ਵੀ ਵੋਟਾਂ ਆਉਂਦੀਆਂ ਤਾਂ ਸਾਡੇ ਨੌਜਵਾਨ ਜਿਹੜੇ ਫੌਜ ਵਿੱਚ ਹੈ, ਜਿਹੜੇ ਸਾਡੇ ਰੱਖਿਆ ਕਰਦੇ ਹੈ, ਉਹ ਉਹਨਾਂ ਤੇ ਅਟੈਕ ਹੁੰਦੇ ਹੈ। ਮੈਂ ਇਹ ਪੁੱਛਿਆ ਹੈ ਕਿ ਕਿਉਂ ਵੋਟਾਂ ਵਿੱਚ ਹੁੰਦੇ ਹੈ, ਕਿਉਂ ਪੁਲਿਸ ਦੀ ਤਹਿਕੀਕਾਤ ਨਹੀਂ ਹੁੰਦੀ, ਕਿਉਂ ਕਾਰਵਾਈ?